ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ gurbani SIKHIYE। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਆਪ ਜੀ ਦੇ ਨਾਲ guru granth sahib ji ਦੀ ਪਾਵਨ ਅੰਮ੍ਰਿਤਮਈ ਬਾਣੀ ਦੇ ਵਿੱਚੋਂ ਕੁਝ ਐਸੇ ਮੁਬਾਰਕ ਸ਼ਬਦਾਂ ਦਾ ਉਚਾਰਨ ਜਿਹੜਾ ਹੈ, ਸ਼ੁੱਧ ਉਚਾਰਨ, ਉਹ ਸਾਂਝਾ ਕਰਨ ਜਾ ਰਹੇ ਹਾਂ, ਜਿਹੜੇ ਮੁਬਾਰਕ ਸ਼ਬਦਾਂ ਨੂੰ ਉਚਾਰਨ ਕਰਨ ਵਿੱਚ ਅਕਸਰ ਹੀ ਸਿੱਖ ਸੰਗਤਾਂ ਜਿਹੜੀਆਂ ਹਨ ਉਹ ਉਕਾਈ ਖਾ ਜਾਂਦੀਆਂ ਹਨ ਜਾਂ ਕਈਆਂ ਨੂੰ ਦਿੱਕਤ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਤੋਂ ਬੇਨਤੀ ਕਰਨਾ ਚਾਹਾਂਗਾ, ਅੱਜ ਦੇ ਇਸ ਪ੍ਰੋਗਰਾਮ ਨੂੰ ਆਪ ਵੀ ਬਹੁਤ ਧਿਆਨ ਦੇ ਕੇ ਸੁਣਿਓ ਅਤੇ ਵੱਧ ਤੋਂ ਵੱਧ ਸਿੱਖ ਸੰਗਤ ਨਾਲ ਸ਼ੇਅਰ ਜਿਹੜਾ ਹੈ ਉਹ ਜ਼ਰੂਰ ਕਰ ਦਿਓ। ਸੰਗਤ ਜੀ, ਜਦੋਂ ਅਸੀਂ ਗੁਰੂ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਨਾ ਜੀ, ਤੇ ਗੁਰਬਾਣੀ ਦੇ ਵਿੱਚ ਆ ਜਿਹੜੇ ਸਕਰੀਨ ਦੇ ਉੱਪਰ ਲਿਖੇ ਹੋਏ ਸ਼ਬਦ ਤੁਸੀਂ ਦੇਖ ਰਹੇ ਹੋ, ਇਹ ਮੁਬਾਰਕ ਸ਼ਬਦ ਸਾਨੂੰ ਪੜ੍ਹਨ ਨੂੰ ਮਿਲਦੇ ਆ। ਹੁਣ ਇੱਕ ਸ਼ਬਦ ਆ, ਆਨੰਦ ਸੁਣੋ ਵਡਭਾਗੀ ਹੋ। ਇਹ ਪਾਠ ਦਾ ਉਚਾਰਨ ਮੈਂ ਕੀ ਕਰ ਰਿਹਾ ਜੀ? ਵਡਭਾਗੀ ਹੋ। ਹੁਣ ਕਈ ਸੱਜਣ ਇਹਦਾ ਪਾਠ ਉਚਾਰਨ ਕਰਦੇ ਆ ਵਡਭਾਗੀਓ, ਆਨੰਦ ਸੁਣੋ ਵਡਭਾਗੀਓ। ਪਰ ਤੁਸੀਂ ਦੇਖੋ ਜਿਹੜਾ ਵਡਭਾਗੀ ਹੋ, ਜਿਹੜਾ ਇਹ ਸ਼ਬਦ ਆ, ਇਹਦੀ ਸਪੈਲਿੰਗ ਤੁਸੀਂ ਦੇਖੋ, ਵਵਾ ਡੱਡਾ ਭੱਬੇ ਨੂੰ ਕੰਨੇ ਦੀ ਮਾਤਰਾ, ਗੱਗੇ ਨੂੰ ਬਿਹਾਰੀ ਦੀ ਮਾਤਰਾ ਤੇ ਹਾਹਾ ਜਿਹੜਾ ਅੱਖਰ ਆ ਇਹਨੂੰ ਹੋੜੇ ਦੀ ਮਾਤਰਾ ਲੱਗੀ ਹੋਈ ਆ। ਹੁਣ ਹੋੜੇ ਦੀ ਜਿਹੜੀ ਮਾਤਰਾ ਹੈ ਇਹ ਦੀਰਘ ਮਾਤਰਾ ਹੈ, ਵੱਡੀ ਮਾਤਰਾ ਹੈ। ਤੇ ਮੈਂ ਅਕਸਰ ਹੀ ਸਿੱਖ ਸੰਗਤਾਂ ਦੇ ਚਰਨਾਂ ਵਿੱਚ ਇਹ ਬੇਨਤੀ ਕਰਦਾ ਹੁੰਨਾ ਵੀ ਜਿਹੜੀਆਂ ਮਾਤਰਾਵਾਂ ਵੱਡੀਆਂ ਨੇ ਨਾ ਜੀ, ਦੀਰਘ ਮਾਤਰਾਵਾਂ ਨੇ, ਦੀਰਘ ਮਾਤਰਾਵਾਂ ਦਾ ਜਿਹੜਾ ਉਚਾਰਨ ਆ ਉਹ ਹਮੇਸ਼ਾ ਪੂਰਨ ਤੌਰ ਤੇ, ਮੁਕੰਮਲ ਤੌਰ ਤੇ ਕੀਤਾ ਜਾਂਦਾ ਹੈ। ਚਾਹੇ ਦੀਰਘ ਮਾਤਰਾ, ਵੱਡੀ ਮਾਤਰਾ ਸ਼ਬਦ ਦੀ ਸਟਾਰਟਿੰਗ ਦੇ ਵਿੱਚ ਵਾਲੇ ਅੱਖਰ ਨੂੰ ਲੱਗੀ ਹੋਵੇ, ਚਾਹੇ ਸੈਂਟਰ ਵਾਲੇ ਅੱਖਰ 'ਚ ਲੱਗੀ ਹੋਵੇ, ਚਾਹੇ ਅਖੀਰ ਵਾਲੇ ਅੱਖਰ ਨੂੰ ਲੱਗੀ ਹੋਵੇ, ਬਿਹਾਰੀ ਦੀ ਮਾਤਰਾ, ਕੰਨੇ ਦੀ ਮਾਤਰਾ, ਹੋੜੇ ਦੀ ਮਾਤਰਾ, ਕਨੌੜੇ ਦੀ ਮਾਤਰਾ, ਦੁਲਾਵਾਂ ਦੀ ਮਾਤਰਾ, ਇੱਕ ਲਾਂ ਦੀ ਮਾਤਰਾ, ਇਹਨਾਂ ਮਾਤਰਾਵਾਂ ਦਾ ਉਚਾਰਨ ਪੂਰਨ ਤੌਰ ਤੇ ਹੋਣਾ ਹੈ। ਇਹ ਹੋੜੇ ਦੀ ਜਿਹੜੀ ਮਾਤਰਾ ਹੈ, ਇਹ ਹਾਹੇ ਨੂੰ ਹੋੜੇ ਦੀ ਮਾਤਰਾ, ਇਹਦਾ ਉਚਾਰਨ ਕਰਾਂਗੇ ਵਡਭਾਗੀ ਹੋ, ਇਹਨੂੰ ਵਡਭਾਗੀ ਹੋ, ਯਾਨੀ ਕਿ ਊੜੇ ਨੂੰ ਹੋੜਾ ਲਗਾ ਕੇ ਪ੍ਰੋਨਾਂਸ ਨਹੀਂ ਕਰਨਾ। ਜਿੱਥੇ ਊੜੇ ਨੂੰ ਹੋੜਾ ਲਗਾ ਕੇ ਉਲਾਰ ਅਸੀਂ ਪ੍ਰੋਨਾਂਸ ਕਰਦੇ ਹਾਂ ਸ਼ਬਦ, ਉਹ ਗੁਰਬਾਣੀ ਦੇ ਵਿੱਚ ਐਸੇ ਸ਼ਬਦ ਵੀ ਸਾਨੂੰ ਪੜ੍ਹਨ ਨੂੰ ਮਿਲਦੇ ਆ, ਜਿਨ੍ਹਾਂ ਬਾਰੇ ਮੈਂ ਤੁਹਾਡੇ ਨਾਲ ਇਸੇ ਹੀ video ਵਿੱਚ ਜਾਣਕਾਰੀ ਸਾਂਝੀ ਕਰਾਂਗਾ। ਇਹਨੂੰ ਸੁਣੋ ਧਿਆਨ ਨਾਲ। ਇਸੇ ਤਰ੍ਹਾਂ ਸੰਗਤ ਜੀ, ਇੱਕ ਦੋ ਸ਼ਬਦ ਆਪਾਂ ਹੋਰ ਵੇਖ ਲੈਂਦੇ ਹਾਂ। ਗੁਰਬਾਣੀ ਵਿੱਚ ਇੱਕ ਸ਼ਬਦ ਅਸੀਂ ਅਕਸਰ ਹੀ ਪੜ੍ਹਦੇ ਹਾਂ, ਭਾਈ ਹੋ। ਇਹਦਾ ਉਚਾਰਨ ਵੀ ਕਈ ਸੱਜਣ ਭਾਈਓ ਪੜ੍ਹਦੇ ਆ ਜੀ, ਪਰ ਨਹੀਂ, ਇਹਦਾ ਉਚਾਰਨ ਤੁਸੀਂ ਦੇਖੋ ਵੀ ਹਾਹੇ ਨੂੰ ਹੋੜੇ ਦੀ ਮਾਤਰਾ ਲੱਗੀ ਆ, ਇਹਦਾ ਉਚਾਰਨ ਵੀ ਹੋਏਗਾ ਭਾਈ ਹੋ। ਇਸੇ ਤਰ੍ਹਾਂ ਇੱਕ ਸ਼ਬਦ ਆ ਮਹੇਲੀ ਹੋ।
ਸੁਣਿਓ ਕੰਤ ਮਹੇਲੀ ਹੋ, ਕਈ ਇਹਦਾ ਉਚਾਰਨ ਕਰਦੇ ਆ ਸੁਣਿਓ ਕੰਤ ਮਹੇਲੀਓ, ਉਹ ਲਗਾ ਕੇ ਊੜੇ ਨੂੰ ਹੋੜੇ ਦੀ ਮਾਤਰਾ ਲਗਾ ਕੇ ਉਹ ਪ੍ਰੋਨਾਂਸ ਕਰਦੇ, ਪਰ ਇਹ ਅਸ਼ੁੱਧ ਉਚਾਰਨ ਆ। ਜਿੱਥੇ ਹਾਏ ਨੂੰ ਹੋੜੇ ਦੀ ਮਾਤਰਾ ਲੱਗੀ ਉਹਦਾ ਉਚਾਰਨ ਪ੍ਰੋਪਰ ਕਰੋ, ਹੋ ਕਰਕੇ ਪ੍ਰੋਨਾਂਸ ਕਰੋ ਇਹਨੂੰ। ਵਡਭਾਗੀ ਹੋ, ਮਹੇਲੀ ਹੋ, ਭਾਈ ਹੋ। ਇਸੇ ਤਰ੍ਹਾਂ ਜਿੱਥੇ ਵੀ ਗੁਰਬਾਣੀ ਵਿੱਚ ਐਸੇ ਸ਼ਬਦ ਆਣਗੇ ਉੱਥੇ ਹਾਹੇ ਨੂੰ ਹੋੜੇ ਦੀ ਜੇ ਮਾਤਰਾ ਲੱਗੀ ਉਹਦਾ ਪ੍ਰੋਪਰ ਉਚਾਰਨ ਕਰਨਾ। ਪਰ ਗੁਰਬਾਣੀ ਵਿੱਚ ਐਸੇ ਸ਼ਬਦ ਵੀ ਆ, ਜਿਵੇਂ ਅਸੀਂ ਦੂਰ ਕਿਉਂ ਜਾਈਏ, ਆਨੰਦ ਸਾਹਿਬ ਦੀ ਬਾਣੀ 'ਚ ਇੱਕ ਸ਼ਬਦ ਪੜ੍ਹਦੇ ਆ, ਖੰਨਿਓ ਤਿੱਖੀ ਵਾਲੋ ਨਿੱਕੀ। ਹੁਣ ਇੱਥੇ ਪਾਠ ਆ ਖੱਖੇ ਦੇ ਉੱਪਰ ਟਿੱਪੀ ਦੀ ਮਾਤਰਾ, ਨੰਨੇ ਨੂੰ ਸਿਹਾਰੀ ਦੀ ਮਾਤਰਾ, ਫਿਰ ਐੜਾ ਹਾਹੇ ਨੂੰ ਔਂਕੜ ਦੀ ਮਾਤਰਾ, ਯਾਨੀ ਕਿ ਛੋਟੀ ਮਾਤਰਾ, ਲਘੂ ਮਾਤਰਾ ਲੱਗੀ ਹੋਈ ਆ। ਹੁਣ ਜਦੋਂ ਐੜਾ ਹਾਹੇ ਨੂੰ ਔਂਕੜ ਦੀ ਮਾਤਰਾ ਅਖੀਰ ਵਿੱਚ ਲੱਗੀ ਹੋਵੇ ਨਾ, ਤੇ ਸੰਗਤ ਜੀ ਐਸੇ ਸ਼ਬਦਾਂ ਦਾ ਜਿਹੜਾ ਉਚਾਰਨ ਆ ਉਹ ਫਿਰ ਊੜੇ ਨੂੰ ਹੋੜੇ ਦੀ ਮਾਤਰਾ ਉਲਾਰ ਬਣਾ ਕੇ ਪ੍ਰੋਨਾਂਸ ਕੀਤਾ ਜਾਂਦਾ ਹੈ। ਇੱਥੇ ਪਾਠ ਅਸੀਂ ਉਚਾਰਨ ਕਰਾਂਗੇ ਖੰਨਿਓ, ਖੰਨਿਓ ਤਿੱਖੀ ਵਾਲੋ ਨਿੱਕੀ, ਯਾਨੀ ਕਿ ਖੱਖੇ ਤੇ ਟਿੱਪੀ ਦੀ ਮਾਤਰਾ, ਨੰਨੇ ਨੂੰ ਸਿਹਾਰੀ ਦੀ ਮਾਤਰਾ, ਫਿਰ ਊੜੇ ਨੂੰ ਹੋੜਾ ਲਗਾ ਕੇ ਪ੍ਰੋਨਾਂਸ ਕਰਾਂਗੇ ਖੰਨਿਓ, ਖੰਡੇ ਤੋਂ ਤਿੱਖੀ ਆ। ਇਸੇ ਤਰ੍ਹਾਂ ਹੋਰ ਵੀ ਗੁਰਬਾਣੀ 'ਚ ਸ਼ਬਦ ਹੁੰਦੇ ਆ, ਸਤਿਗੁਰ ਜੇਵੜ ਦਾਤਾ ਕੋ ਨਹੀਂ ਸਭ ਸੁਣਿਓ। ਸੁਣਿਓ ਪਾਠ ਵੀ ਗੁਰਬਾਣੀ 'ਚ ਬਹੁਤ ਵਾਰੀ ਹੁੰਦਾ ਹੈ। ਸਭ ਸੁਣਿਓ ਲੋਕ ਸਬਾਇਆ, ਸੁਣਿਓ ਸੱਸੇ ਨੂੰ ਔਂਕੜ ਦੀ ਮਾਤਰਾ, ਨਾਣੇ ਨੂੰ ਸਿਹਾਰੀ ਦੀ ਮਾਤਰਾ, ਫਿਰ ਐੜਾ ਹਾਹੇ ਨੂੰ ਔਂਕੜ ਦੀ ਮਾਤਰਾ ਲੱਗੀ ਹੋਈ ਆ। ਤੋ ਐੜਾ ਹਾਹੇ ਦੀ ਔਂਕੜ ਦੀ ਜਿਹੜੀ ਮਾਤਰਾ ਹੈ ਸੰਗਤ ਜੀ, ਇਹ ਊੜੇ ਨੂੰ ਹੋੜੇ ਦੇ ਵਿੱਚ ਤਬਦੀਲ ਹੋ ਜਾਏਗੀ। ਤੋ ਇਹਦਾ ਪਾਠ ਉਚਾਰਨ ਕਰਾਂਗੇ ਸੁਣਿਓ। ਇੱਕ ਪਾਠ ਅਸੀਂ ਪੜ੍ਹਦੇ ਆ, ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ kirtan ਕਰਿਓ। ਉੱਥੇ ਪਾਠ ਆ ਕਰਿਓ ਨਿਰਬਾਣ ਜੀਓ, ਕਰਿਓ ਕੱਕਾ ਰਾਰੇ ਨੂੰ ਸਿਹਾਰੀ ਦੀ ਮਾਤਰਾ, ਫਿਰ ਐੜਾ ਹਾਹੇ ਨੂੰ ਔਂਕੜ ਦੀ ਮਾਤਰਾ। ਤੋ ਜਿੱਥੇ ਵੀ ਸ਼ਬਦ ਜ਼ਿਆਦਾਤਰ ਕਿਰਿਆਵਾਚੀ ਸ਼ਬਦਾਂ ਦੇ ਵਿੱਚ ਅਖੀਰ ਵਿੱਚ ਐੜਾ ਹਾਹੇ ਨੂੰ ਔਂਕੜ ਦੀ ਮਾਤਰਾ ਹੁੰਦੀ ਹੈ ਜੀ। ਤੋ ਐੜਾ ਹਾਹੇ ਨੂੰ ਜਿਹੜੀ ਔਂਕੜ ਦੀ ਮਾਤਰਾ ਹੈ ਸੰਗਤ ਜੀ, ਇਹਦਾ ਉਚਾਰਨ ਊੜੇ ਨੂੰ ਹੋੜੇ ਦੀ ਮਾਤਰਾ ਲਗਾ ਕੇ ਉਲਾਰ ਅਸੀਂ ਉਚਾਰਨ ਕਰਦੇ ਹਾਂ, ਕਰਿਓ, ਸੁਣਿਓ, ਖੰਨਿਓ। ਹਾਂ, ਜਿਹੜਾ ਹਾਹਾ ਅੱਖਰ ਆ, ਹਾਹਾ ਅੱਖਰ ਸਵਰ ਦੇ ਰੂਪ ਵਿੱਚ ਆ ਰਿਹਾ। ਹੁਣ ਕਈ ਵਾਰ ਸਾਨੂੰ ਭੁਲੇਖਾ ਲੱਗਦਾ ਹੈ ਵੀ ਅਸੀਂ ਹਾਹਾ ਅੱਖਰ ਉਚਾਰਨ ਨਹੀਂ ਕੀਤਾ, ਪਰ ਮੈਂ ਬੇਨਤੀ ਕਰਨਾ ਚਾਹਾਂਗਾ ਜਦੋਂ ਅਸੀਂ ਪਾਠ ਉਚਾਰਨ ਕਰਨਾ ਖੰਨਿਓ ਤੇ ਹਾਹਾ ਅੱਖਰ ਜਿਹੜਾ ਹੈ ਉੱਤੇ ਹਲਕਾ ਜਿਹਾ ਉਹਦੀ ਜਿਹੜੀ ਟੋਨ ਆ, ਊੜੇ ਦੀ ਹੋੜੇ ਦੀ ਜਿਹੜੀ ਮਾਤਰਾ ਦੀ ਟੋਨ ਆ, ਉਹਨੂੰ ਭਾਰਾ ਕਰਕੇ ਪ੍ਰੋਨਾਂਸ ਕਰੋ। ਹਾਹਾ ਅੱਖਰ ਜਿਹੜਾ ਸਵਰ ਆ ਉਹ ਆਪਣੇ ਆਪ ਹੀ ਉਹਦਾ ਉਚਾਰਨ ਹੋ ਜਾਏਗਾ। ਖੰਨਿਓ, ਸੁਣਿਓ, ਇਸੇ ਤਰ੍ਹਾਂ ਕਰਿਓ, ਸੋ ਪਾਠ ਉਚਾਰਨ ਕਰਾਂਗੇ ਖੰਨਿਓ, ਸੁਣਿਓ, ਕਰਿਓ। ਇਸੇ ਤਰ੍ਹਾਂ ਜਿੱਥੇ ਵੀ ਐਸੇ ਸ਼ਬਦ ਆਉਂਦੇ ਆ, ਉੱਥੇ ਇਸ ਢੰਗ ਨਾਲ ਉਚਾਰਨ ਕਰਨਾ ਹੈ। ਪਰ ਜਿਹੜੇ ਸ਼ਬਦ ਹਾਹੇ ਨੂੰ ਹੋੜੇ ਦੀ ਮਾਤਰਾ ਨਾਲ ਆ, ਉਹਨਾਂ ਦਾ ਉਚਾਰਨ ਵਡਭਾਗੀ ਹੋ, ਮਹੇਲੀ ਹੋ, ਭਾਈ ਹੋ, ਇਸ ਢੰਗ ਦੇ ਨਾਲ ਅਸੀਂ ਕਰਨਾ ਹੈ। ਤੋ ਉਮੀਦ ਕਰਦਾ ਇਸ ਪ੍ਰੋਗਰਾਮ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ। ਇਸ video ਨੂੰ ਵੱਧ ਤੋਂ ਵੱਧ ਸਿੱਖ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।